ਤਾਂ welcome to PB 15 CLASSES। ਤਾਂ ਤੁਹਾਡੀ ਰਿਕੁਆਇਰਮੈਂਟ ਤੇ ਆਪਾਂ PSPCL, PSTCL, ALM, ASSA, test mechanic ਔਰ ਇਲੈਕਟ੍ਰੀਸ਼ੀਅਨ ਗ੍ਰੇਡ 2 ਦਾ ਬੈਚ ਸਟਾਰਟ ਕੀਤੇ ਸੀ ਔਰ ਜਿਸ ਦੀ ਆਫਰ ਜਿਹੜੀ ਵੈਲਿਡਿਟੀ ਸੀ, ਉਹ 20 ਜੁਲਾਈ 2024 ਤੱਕ ਸੀ। ਔਰ ਬੱਚਿਆਂ ਦੇ ਕਾਫੀ ਫੋਨ ਆਏ, ਕਿਉਂਕਿ ਜ਼ਿਆਦਾਤਰ ਬੱਚਿਆਂ ਨੇ ਬੈਚ ਪਰਚੇਜ ਕਰ ਲਿਆ, ਤਾਂ ਕੁਝ ਬੱਚੇ ਇਸ ਆਫਰ ਤੋਂ ਰਹਿ ਗਏ। ਤਾਂ ਇਸ ਦੀ ਜਿਹੜੀ ਆਫਰ ਵੈਲਿਡਿਟੀ ਹੈ, 25 ਜੁਲਾਈ 2024 ਤੱਕ ਕਰ ਦਿੱਤੀ ਗਈ ਹੈ। ਤਾਂ ਅਗਰ ਤੁਸੀਂ ਅਪ੍ਰੈਂਟਿਸਸ਼ਿਪ ਦਾ ਬੈਚ ਲੈਣਾ ਚਾਹੁੰਦੇ ਹੋ PSPCL ਦਾ, ਤਾਂ ਇਸ ਦਾ ਜਿਹੜਾ ਕੋਡ ਹੈ PB15A, ਇਸ ਕੋਡ ਨੂੰ ਫਿਲ ਕਰਨਾ। ਇਸ ਦੀ ਮਾਤਰ ਕੀਮਤ ਕਿੰਨੀ ਰਹਿ ਜੂਗੀ? 1750 ਰੁਪਏ, ਯਾਨੀ ਕਿ ਤੁਹਾਨੂੰ 50% ਇਸ ਤੇ ਕੀ ਮਿਲ ਜੂਗਾ? ਡਿਸਕਾਊਂਟ ਮਿਲ ਜੂਗਾ। ਤਾਂ ਗੱਲ ਕਰਦੇ ਹਾਂ ਵੀ ਇਸ ਤੋਂ ਅਗਲੇ ਬੈਚ ਦੀ। ਤਾਂ ਜਿਹੜਾ ਆਪਾਂ ਬੈਚ ਸਟਾਰਟ ਕੀਤਾ ਸੀ PSTCL ਦਾ, ALM ਤਾਂ ASSA, ਯਾਨੀ ਕਿ ਅਸਿਸਟੈਂਟ lineman ਔਰ assistant sub station attendant, same discount ਹੈ ਵੀ ਇਸ ਦੇ ਵਿੱਚ ਵੀ 50% ਦਾ, ਪਰ ਇਸ ਦਾ ਜਿਹੜਾ ਕੋਡ ਹੈ ਉਹ PB15ALM, ਯਾਨੀ ਕਿ ਤੁਸੀਂ ਇਸ ਨੂੰ ਫਿਲ ਕਰਨਾ ਹੈ। ਇਸ ਤੇ ਵੀ ਤੁਹਾਨੂੰ 50% ਡਿਸਕਾਊਂਟ ਔਰ ਇਸ ਦੀ ਜਿਹੜੀ ਮਾਤਰ ਕੀਮਤ ਰਹਿ ਜੂਗੀ 1750 ਰੁਪਏ। ਔਰ ਆਫਰ ਵੈਲਿਡਿਟੀ ਸੇਮ ਹੈ ਵੀ 25 ਜੁਲਾਈ 2024। ਤਾਂ ਗੱਲ ਕਰਦੇ ਹਾਂ ਵੀ ਇਸ ਤੋਂ ਅਗਲਾ ਜਿਹੜਾ ਆਪਾਂ batch PSPCL electrician grade 2 ASSA test mechanic, ਜਿਹੜੀਆਂ ਹੁਣੇ ਹੀ ਪੋਸਟਾਂ ਆਈਆਂ ਸੀ ਕਰੰਟ ਦੇ ਵਿੱਚ, ਤਾਂ ਇਸ ਦੇ ਕੋਡ ਦੀ ਗੱਲ ਕਰੀਏ ਤਾਂ PB15 ASSA, ਯਾਨੀ ਕਿ ਅਸਿਸਟੈਂਟ ਸਬ ਸਟੇਸ਼ਨ ਅਟੈਂਡੈਂਟ, ਇਸ ਕੋਡ ਨੂੰ ਤੁਸੀਂ ਫਿਲ ਕਰਨਾ ਹੈ। ਇਸ ਤੇ ਵੀ ਡਿਸਕਾਊਂਟ ਕਿੰਨਾ ਮਿਲ ਜੂਗਾ? 50%। ਔਰ ਇਸ ਦੀ ਜਿਹੜੀ ਮਾਤਰ ਕੀਮਤ ਕਿੰਨੀ ਰਹਿ ਜੂਗੀ? 1750 ਰੁਪਏ। ਇਸ ਦੀ ਵੀ ਆਫਰ ਵੈਲਿਡਿਟੀ ਕਿੰਨੀ ਹੈ ਵੀ? 25 ਜੁਲਾਈ 2024। ਔਰ ਗੱਲ ਕਰੀਏ ਤਿੰਨੇ ਬੈਚਾਂ ਦੀ, ਤਾਂ ਤਿੰਨੇ ਬੈਚਾਂ ਨੂੰ ਪਰਚੇਜ ਕਰਨ ਤੋਂ ਪਹਿਲਾਂ ਤੁਸੀਂ ਸਾਡੀਆਂ ਡੈਮੋ ਕਲਾਸਾਂ ਵੇਖਣੀਆਂ ਹੈ। ਅਗਰ ਡੈਮੋ ਕਲਾਸਾਂ ਵਧੀਆ ਲੱਗਣ ਤਾਂ ਤੁਸੀਂ ਇਸ ਬੈਚ ਨੂੰ ਬਾਏ ਕਰਨਾ ਹੈ ਔਰ ਪੰਜਾਬ ਦਾ ਸਭ ਤੋਂ ਘੱਟ ਕੀਮਤ ਤੇ ਬੈਚ ਚੱਲ ਰਿਹਾ ਔਰ ਪੰਜਾਬ ਦੀ ਸਭ ਤੋਂ ਜ਼ਿਆਦਾ ਸਿਲੈਕਸ਼ਨ ਕਰਾਉਣ ਵਾਲੀ ਸੰਸਥਾ ਹੈ ਵੀ PB 15 CLASSES। ਤਾਂ ਇਸ ਦੇ ਵਿੱਚ ਤੁਹਾਨੂੰ live plus recorded class, notes ਤੇ MCQ only PDF ਦੇ ਰੂਪ ਵਿੱਚ ਮਿਲਣਗੇ। ਤਾਂ ਸਕਰੀਨ ਤੇ ਆਪਣਾ ਨੰਬਰ ਚੱਲ ਰਿਹਾ ਵੀ 98146 88912 ਔਰ 98157 56946।
ਤਾਂ ਸਾਡੀ ਮਿਹਨਤ ਪਲੱਸ ਤੁਹਾਡੀ ਮਿਹਨਤ ਔਰ ਸਕਸੈਸ ਤੁਹਾਡੇ ਹੱਥ ਦੇ ਵਿੱਚ। ਤਾਂ ਇਸ ਬੈਚ ਨੂੰ ਜਲਦੀ ਤੋਂ ਜਲਦੀ ਬਾਏ ਕਰ ਲਓ, ਕਿਉਂਕਿ ਬਹੁਤ ਜਲਦ ਵੈਕੰਸੀ ਆਉਣ ਵਾਲੀ ਹੈ ਵੀ ਅਪ੍ਰੈਂਟਿਸਸ਼ਿਪ ਦੀ। ਕਿਉਂਕਿ ਮੌਕੇ ਤੇ ਤਾਂ ਸਿਰਫ ਆਪਾਂ ਰਿਵੀਜ਼ਨ ਕਰ ਸਕਦੇ ਹਾਂ, ਤਿਆਰੀ ਕਰਨ ਲਈ ਆਪਾਂ ਨੂੰ ਪਹਿਲਾਂ ਤੋਂ ਪਰਫੈਕਟ ਹੋਣਾ ਪੈਂਦਾ। Thank you.